ਮੈਂ ਚੱਲਿਆ ਜੀ ਨੀਸ਼ੂ ਅੱਜ ਕੰਮ ਨਿਬੇੜ ਕੇ, ਕੱਲ ਪ੍ਰੋਬੇਬਲੀ ਹੰਡਰਡ ਪਰਸੈਂਟ ਚਾਂਸ ਹੈ ਜੀ ਆਪਾਂ ਹਿਚ ਹਾਈਕਿੰਗ ਕਰਕੇ ਚੱਲੇ ਹਾਂ ਜੀ ਕਸ਼ਮੀਰ। ਕੰਮ ਹੀ ਪੈਂਦਾ ਜਦੋਂ ਵੀ ਅਸੀਂ ਪੰਜਾਬ ਆ ਜਾਂਦੇ ਹਾਂ, ਆਪਣੇ ਘਰ ਹੋਮ ਟਾਊਨ ਲੁਧਿਆਣੇ ਆ ਜਾਂਦੇ ਹਾਂ, ਤੇ ਹੁਣ ਵੀ ਕੰਮ ਹੀ ਨਿਬੇੜਨ ਚੱਲੇ ਹਾਂ। ਇੱਕ ਪੰਗਾ ਪਿਆ ਹੋਇਆ ਸੀਗਾ ਕੋਈ, ਉਹ ਆਪਾਂ ਨਿਬੇੜਨਾ ਹੈ। ਤੇ ਉੱਥੇ ਜਾਣ ਤੋਂ ਬਾਅਦ ਇੱਕ ਦੋ ਹੋਟਲਸ ਨੇ, ਉਹਨਾਂ ਦਾ ਨਾ ਅਸੀਂ ਕੰਮ ਕਰਦੇ ਹਾਂ ਜੀ ਡਿਜੀਟਲ ਮਾਰਕੀਟਿੰਗ ਦਾ, ਤੇ ਉਹ ਆਪਾਂ ਥੋੜ੍ਹਾ ਜਿਹਾ ਉਹਨਾਂ ਦਾ ਪੇਜ ਪੂਜ ਦਾ ਕੁਝ ਆਪਾਂ ਕੰਮ ਕਰਨਾ ਸੀਗਾ, ਉਹ ਆਪਾਂ ਕੰਮ ਨਿਬੇੜ ਕੇ ਫਿਰ ਕੋਰੀਅਰ ਚੱਕਣ ਜਾਣਾ, ਕੋਰੀਅਰ ਚੱਕ ਕੇ ਇੱਦਾਂ ਕੰਮ ਕੁਮ ਨਿਬੇੜ ਕੇ ਤੇ ਫਿਰ ਆਪਾਂ ਜਿਹੜਾ ਹੈਗਾ ਅੱਗੇ ਦਾ ਸਫ਼ਰ ਸ਼ੁਰੂ ਕਰਾਂਗੇ, ਕਿਤੇ ਹੋਰ ਵਧੀਆ ਨਵੀਂ ਜਗ੍ਹਾ ਜਾਵਾਂਗੇ ਜੀ। ਤੇ ਇਹ ਵਲੋਗ ਇੱਥੋਂ ਸ਼ੁਰੂ ਕਰਦੇ ਹਾਂ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ, ਤੇ ਸ਼ਹਿਰ ਲੁਧਿਆਣੇ ਤੋਂ ਏਰੀਏ ਤਾਜਪੁਰ ਰੋਡ ਤੋਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਇਸ ਵਲੋਗ ਦੇ ਵਿੱਚ। ਬਣੇ ਰਹੋ ਵਲੋਗ ਦੇ ਵਿੱਚ, ਬਹੁਤ ਸਾਰੀਆਂ ਚੀਜ਼ਾਂ ਨਵੀਆਂ ਸੁਣਨ ਨੂੰ ਮਿਲਣਗੀਆਂ। ਵਲੋਗ ਤਾਂ ਇਹ ਜਿਹੜਾ ਹੈਗਾ ਜੀ ਡੇਲੀ ਲਾਈਫ ਸਟਾਈਲ ਵਲੋਗ ਹੈ, ਕਦੀ ਕਦੀ ਵਿੱਚ ਘਰ ਘਰੇ ਆ ਗਏ ਤਾਂ ਡੇਲੀ ਲਾਈਫ ਸਟਾਈਲ ਵਲੋਗ ਹੁੰਦੇ ਨੇ, ਨਹੀਂ ਤਾਂ ਆਪਣੇ ਡੇਲੀ ਵਲੋਗ ਜਿਹੜੇ ਹੁੰਦੇ ਨੇ ਉਹ ਟਰੈਵਲਿੰਗ ਦੇ ਹੀ ਹੁੰਦੇ ਨੇ ਜੀ, ਕਦੀ ਕਿੱਧਰ ਚਲੇ ਗਏ, ਕਦੀ ਕਿੱਧਰ ਚਲੇ ਗਏ। ਹੁਣ ਇਸ ਟਾਈਮ ਅਸੀਂ ਜਾ ਰਹੇ ਹਾਂ ਜੀ ਆਪਣਾ ਵਰਤਮਾਨ ਦੀ ਸਾਈਡ, ਵਰਤਮਾਨ ਮਿਲ ਹੈਗੀ ਆ ਉਹਦੀ ਸਾਈਡ, ਤੇ ਉਸ ਤੋਂ ਬਾਅਦ ਅਸੀਂ ਤਾਜਪੁਰ ਰੋਡ ਜਾਣਾ। ਦੋ ਤਿੰਨ ਜਗ੍ਹਾਵਾਂ ਇੱਦਾਂ ਕਵਰ ਅਪ ਕਰਕੇ ਅਸੀਂ ਫਿਰ ਬੜੀ ਸੋਹਣੀ ਜਗ੍ਹਾ ਜਾਣਾ ਹੈਗਾ ਵਾ। ਥੋੜ੍ਹਾ ਜਿਹਾ ਅੱਗੇ ਜਾ ਕੇ ਵਧੀਆ ਜਿਹੀ ਪਲੇਸ ਤੇ ਜਾ ਕੇ ਤੁਹਾਨੂੰ ਨੈਕਸਟ ਟੂਰ ਦੀ ਪਲੈਨਿੰਗ ਦੱਸਦੇ ਆ ਕਿੱਥੇ ਜਾਣਾ ਹੈ। ਤੇ ਉਸ ਤੋਂ ਬਾਅਦ ਇਸ ਟੂਰ ਤੋਂ ਇੱਕ ਬਹੁਤ ਹੀ ਤਗੜਾ ਸਰਪ੍ਰਾਈਜ਼ ਆ, ਬਹੁਤ ਹੀ ਤਗੜੇ ਲੈਵਲ ਦਾ, ਜਿਹਦੀ ਮੈਂ ਗੱਲ ਆਲ ਇੰਡੀਆ ਟੂਰ ਤੇ ਵੀ ਕੀਤੀ ਸੀਗੀ। ਤੇ ਆਲ ਇੰਡੀਆ ਟੂਰ ਤੇ ਤੁਹਾਨੂੰ ਮੈਂ ਦੱਸ ਕੇ ਹੀ ਆਇਆ ਸੀਗਾ ਕਿ ਇੱਦਾਂ ਹੋਊਗਾ, ਤੇ ਵਿੱਚ ਘਰ ਵੀ ਮੈਂ ਆਣ ਕੇ ਬਾਰ-ਬਾਰ ਤੁਹਾਨੂੰ ਦੱਸੀ ਗਿਆ ਸੀਗਾ ਜੀ ਇੱਕ ਸਰਪ੍ਰਾਈਜ਼ ਹੈ, ਸਰਪ੍ਰਾਈਜ਼ ਹੈ ਜੀ। ਉਹ ਸਰਪ੍ਰਾਈਜ਼ ਜਿਹੜਾ ਹੈਗਾ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਇਸ ਟੂਰ ਤੋਂ ਬਾਅਦ। ਵਲੋਗ ਦੇਖਣੇ ਨਾ ਛੱਡਿਓ, ਵਲੋਗ ਜਿਹੜਾ ਹੈਗਾ ਪੂਰਾ ਦੇਖਿਓ, ਤਾਂ ਹੀ ਤੁਹਾਨੂੰ ਪਤਾ ਲੱਗੂਗਾ ਕੀ ਸਰਪ੍ਰਾਈਜ਼ ਹੈ। ਜੇ ਵਿੱਚ ਵਿਚਾਲੇ ਛੱਡ ਕੇ ਚਲੇ ਜਾਓਗੇ ਤੇ ਫਿਰ ਜਿਹੜਾ ਹੈਗਾ ਨਹੀਂ ਪਤਾ ਲੱਗਣਾ ਜੀ ਕੀ ਗੱਲਬਾਤ ਹੈਗੀ ਹੈ। ਉਸ ਤੋਂ ਬਾਅਦ ਫਿਰ ਇਕੱਠੇ ਹੋਵਾਂਗੇ ਚਾਰੇ ਭਰਾ, ਤੇ ਫਿਰ ਕਦੀ ਨਾ ਕਦੀ ਕੋਈ ਹੋਰ ਜਗ੍ਹਾ ਦਾ ਟੂਰ ਵੀ ਲਾਵਾਂਗੇ। ਉਸ ਤੋਂ ਪਹਿਲੇ ਇੱਕ ਅੱਧਾ ਟੂਰ ਕੱਢ ਆਈਏ, ਕਿਉਂਕਿ ਕਿਉਂਕਿ ਕੰਟੈਂਟ ਦੇਣਾ ਬਹੁਤ ਜ਼ਰੂਰੀ ਹੈ ਜੀ daily life style vlogging, travel vlogging ਦੇ ਵਿੱਚ। ਚਲਦੇ ਚਲਦੇ ਅਜ਼ਿਊਮ ਕਰੀ ਜਾਂਦੇ ਸੀਗੇ, ਇਹ ਜਿਹੜੀ ਭਾਜੀ ਦੀ ਗੱਡੀ ਹੈ ਜੀ, ਇਹਨੇ ਪਿੱਛੋਂ ਦੀ ਹਾਲਤ ਖਰਾਬ ਕਰੀ ਹੋਈ ਹੈ, ਐਡੀ ਸੋਹਣੀ ਸਵਿਫਟ ਡਿਜ਼ਾਇਰ ਗੱਡੀ ਦੀ, ਤੇ ਉਹ ਕਿਵੇਂ ਹੋਈ ਹੋਏਗੀ। ਆਪਣਾ ਜਿਹੜਾ ਇਹ ਮਿੱਤਰ ਹੈ, ਇਹ ਕਹਿੰਦਾ ਬਾਈ ਪਤਾ ਨਹੀਂ ਕੋਈ ਤੇ ਘਸ ਘੁਸ ਗਈ ਹੈ। ਮੈਂ ਕਹਿੰਦਾ ਬਾਈ ਪਿਛਲਾ ਪਾਸਾ ਨਾਲੇ ਦੇ ਵਿੱਚ ਗਿਰਿਆ, ਤੇ ਹੁਣ ਪੱਕਾ ਪਤਾ ਨਹੀਂ ਕੀ ਹਿਸਾਬ ਕਿਤਾਬ ਹੋਇਆ ਵਾ, ਪਰ ਜੋ ਵੀ ਹੋਇਆ ਜੀ ਉਹਨੂੰ ਹੀ ਪਤਾ ਕੀ ਹੋਇਆ ਜੀ, ਕਿ ਨਹੀਂ ਸ਼ੋਏ।
ਬੰਦ ਕਰ ਕੀ ਦੱਸਾਂ,
ਬੰਦ ਤਾਂ ਕਰ ਦਿੰਦੇ ਆ। ਤੇ ਦੇਖ ਲਓ ਜੀ, ਅਜ਼ਿਊਮ ਕਰ ਹੀ ਜਾਂਦੇ ਸੀਗੇ ਬਾਈ ਦੋ ਸੌ ਦੀ ਦੇ ਤਾਂ ਲੈ ਲਈਏ, ਜੇ ਪੰਜ ਸੌ ਦੀ ਦੇ ਤਾਂ ਲੈ ਲਈਏ ਗੱਡੀ। ਫਿਰ ਮੁੱਕਦੇ ਮੁਕਾਂਦੇ ਗੱਲ ਆਈ ਵੀਹ ਹਜ਼ਾਰ ਤੇ ਉਸ ਤੋਂ ਉੱਪਰ ਨਹੀਂ ਜਾਂਦੇ, ਜੇ ਵੀਹ ਹਜ਼ਾਰ ਚ ਦੇਗਾ ਤਾਂ ਲੈ ਲਾਂਗੇ ਜੀ ਦਸ ਦਸ ਹਜ਼ਾਰ ਪਾ ਕੇ ਇਹ ਗੱਡੀ। ਤੇ ਬਣਦੀ ਵੀ ਹੈ ਜੀ ਗੱਡੀ ਲੈਣੀ, ਕਿਉਂਕਿ ਅਸੀਂ ਬਹੁਤ ਵੱਡੇ ਯੂਟਿਊਬਰ ਬਣੀ ਜਾਂਦੇ ਹਾਂ, ਕਿ ਨਹੀਂ?
ਵੈਸੇ ਜੀ ਇੱਕ ਗੱਲ ਸੱਚੀ ਹੈ ਜੀ, ਜਦੋਂ ਯਾਰ ਦੋ ਇਕੱਠੇ ਹੋ ਜਾਂਦੇ ਨੇ ਤਾਂ ਉਹ ਹੀ ਅਜ਼ੰਪਸ਼ਨਾਂ ਲਾਣੀਆਂ ਸ਼ੁਰੂ ਕਰ ਦਿੰਦੇ ਨੇ, ਜਜਿੰਗ ਜੀ ਸ਼ੁਰੂ ਕਰ ਦਿੰਦੇ ਨੇ ਜੀ, ਯਾਰ ਇਹ ਇਹ ਗੱਡੀ ਮੇਰੇ ਕੋਲ ਹੁੰਦੀ, ਉਹ ਗੱਡੀ ਮੇਰੇ ਕੋਲ ਹੁੰਦੀ ਤਾਂ ਕਿੱਦਾਂ ਦਾ ਹੁੰਦਾ, ਇਹ ਓਡੀ ਹੈ ਬਾਈ, ਇਹ ਮੈਨੂੰ ਪੰਜਾਹ ਹਜ਼ਾਰ 'ਚ ਦੇ ਦੇ, ਇਹ ਮੈਨੂੰ ਲੱਖ 'ਚ ਦੇ ਦੇ, ਮੈਂ ਲੈ ਲਾਂਗਾ। ਜੇ ਬਾਈ ਆਪਾਂ ਓਡੀ ਦੇ ਵਿੱਚ ਐਂ ਕਰਾ ਲਈਏ ਤਾਂ ਵਧੀਆ ਹੋਏ, ਹੋਵੇ ਭਾਵੇਂ ਕੁਛ ਵੀ ਨਾ, ਪਰ ਜਜਿੰਗ ਐਂ ਕਰਦੇ ਆ ਆਪਾਂ ਕਿਸੇ ਚੀਜ਼ ਨੂੰ ਮੈਨੀਫੈਸਟ ਐਂ ਕਰਦੇ ਆ ਕਿ ਜਿਵੇਂ ਬਾਈ ਆਪਣੀ ਆਪ ਦੀ ਹੁੰਦੀ ਹੈ ਜੀ ਉਹ, ਕਿ ਨਹੀਂ ਜੀ ਓਏ? ਐਂ ਲੱਗਦਾ ਕੋਈ ਸਕੂਟਰੀ ਆ ਜੇ ਯਾਰ, ਜਿਹਦੇ ਅੱਗੇ ਹੋਰਨ ਲਵਾ ਲਈਏ, ਜਿਹਦੇ ਅੱਗੇ ਐਂ ਕਰਾ ਲਈਏ, ਜੇ ਉਹ ਕਰਾ ਲਈਏ, ਬਾਈ ਉਹੀ ਬੋਲਦੇ ਰਹਿੰਦੇ ਭਾਵੇਂ ਚੀਜ਼ ਹੋਵੇ ਨਾ ਹੋਵੇ। ਇਹ ਨਜ਼ਾਰਾ ਦਿੰਦਾ ਜੀ।
ਉਹੀ ਤਾਂ ਕਹਿ ਰਿਹਾ, ਸੁਪਨੇ ਵੱਡੇ ਬਾਬਿਆਂ ਦੇ ਛੱਡੇ ਆ।
ਹੂੰ, ਉਹੀ ਗੱਲ ਹੈ ਜੀ। ਹੁਣ ਉਹੀ ਜਗ੍ਹਾ ਤੇ ਜਾਈ ਜਾਂਦੇ ਆ ਜਿੱਥੇ ਕੰਮ ਨਿਬੇੜਨਾ ਹੈ। ਕੰਮ ਨਿਬੇੜ ਕੇ ਕੋਰੀਅਰ ਦਾ ਪਤਾ ਕਰਨਾ ਜੀ। ਨਾ ਸਾਡੇ ਸਾਈਕਲਾਂ ਦਾ ਹਲੇ ਤੱਕ ਪਤਾ ਲੱਗਿਆ ਜੀ, ਜਿਹੜੇ ਸਾਈਕਲ ਉਹ ਨੇ, ਕੋਈ ਫੋਨ ਨਹੀਂ ਆਇਆ। ਉਹ ਕਹਿੰਦੇ ਅਸੀਂ ਆਪ ਫੋਨ ਕਰਾਂਗੇ, ਨਹੀਂ ਤਾਂ ਹੁਣ ਮੈਨੂੰ ਲੱਗਦਾ ਜਾਣਾ ਹੀ ਪੈਣਾ ਉਹਨਾਂ ਕੋਲ। ਕੰਮ ਨਿਬੇੜਨ ਆਏ ਸੀਗੇ ਤੇ ਕੰਮ ਨਿਬੜਨੇ ਕਿੱਥੇ ਆ, ਕੰਮ ਤਾਂ ਵਾਹਵਾ ਟਾਈਮ ਗਾਂਹ ਹੋਰ ਪਾ ਗਏ। ਹੋਇਆ ਕੀ ਜੀ, ਆਪਣਾ ਸਾਡਾ ਇੱਕ ਕੋਰੀਅਰ ਪਿਆ ਸੀਗਾ ਕਾਫੀ ਦੇਰ ਤੋਂ ਜੀ ਡਾਕਖਾਨੇ ਤੇ, ਬਹੁਤ ਹੀ ਚਿਰ ਹੋ ਗਿਆ ਉਹਨੂੰ ਪਏ ਹੋਏ, ਦੋ ਮਹੀਨੇ ਤੋਂ ਉੱਤੇ ਹੋ ਗਏ ਲਗਭਗ। ਤੇ ਜਿਹੜੀ ਉਹ ਮੈਡਮ ਸੀਗੀ ਜਿਹਨੇ ਹੈਂਡਓਵਰ ਕਰਨਾ ਸੀਗਾ, ਉਹ ਕੋਰੀਅਰ ਆਇਆ ਸੀ ਜੀ ਬਾਹਰ ਕੈਨੇਡਾ ਤੋਂ, ਮੇਰੇ ਕਿਸੇ ਦੋਸਤ ਨੇ ਭੇਜਿਆ ਸੀਗਾ, ਬਹੁਤ ਪੁਰਾਣਾ ਦੋਸਤ ਹੈ ਜੀ, ਉਹਨੇ ਭੇਜਿਆ ਸੀਗਾ। ਤੇ ਉਹ ਜਿਹੜਾ ਕੋਰੀਅਰ ਹੈਗਾ, ਉਹ ਪਹਿਲੇ ਮੈਡਮ ਫੋਨ ਨਹੀਂ ਚੱਕ ਰਹੀ ਸੀ। ਮੈਂ ਕਿਹਾ ਅੱਜ ਸੋਮਵਾਰ ਹੈ, ਕੱਲ੍ਹ ਸ਼ਨੀ ਐਤਵਾਰ ਤਾਂ ਬੰਦ ਹੀ ਹੁੰਦਾ ਵਾ, ਤੇ ਫਿਰ ਆਪਾਂ ਨਹੀਂ ਲੈ ਪਾਏ ਸੀਗੇ। ਅੱਜ ਉਹ ਮੈਡਮ ਜਿਹੜੀ ਸੀਗੀ ਫੋਨ ਨਹੀਂ ਚੱਕ ਰਹੀ, ਤੇ ਫਿਰ ਸਾਨੂੰ ਉਹਨਾਂ ਵੱਲੋਂ ਮੈਸੇਜ ਆ ਜਾਂਦਾ ਕਿ ਮੈਂ ਪੰਦਰਾਂ ਦਿਨ ਦੀ ਛੁੱਟੀ ਤੇ ਆ, ਉਹ ਮੈਂ ਹੀ ਹੈਂਡਓਵਰ ਕਰ ਸਕਦੀ ਹਾਂ। ਉਹ ਪਹਿਲੇ ਵੀ ਮੈਡਮ ਬਿਮਾਰ ਸੀ ਕੁਝ ਦਿਨ ਪਹਿਲੇ, ਤੇ ਹੁਣ ਉਹ ਪੰਦਰਾਂ ਦਿਨ ਲਈ ਫਿਰ ਬਿਮਾਰ ਹੋ ਗਏ ਮੈਡਮ ਜੀ। ਤੇ ਉਹ ਪਾਰਸਲ 'ਚ ਪਤਾ ਨਹੀਂ ਕੀ ਹੈ, ਆਪਣਾ ਜਿਹੜਾ ਦੋਸਤ ਹੈਗਾ ਉਹ ਵੀ ਕਹਿੰਦਾ ਸਰਪ੍ਰਾਈਜ਼ ਹੈ, ਸਰਪ੍ਰਾਈਜ਼ ਹੈ, ਸਰਪ੍ਰਾਈਜ਼ ਹੈ, ਦੱਸਦਾ ਨਹੀਂ ਪਿਆ ਕੀ ਹੈ। ਤੇ ਅਸੀਂ ਵੀ ਬਸ ਲਾਰਾ ਲੱਪਾ ਜਿਹਾ ਕਰੀ ਜਾਂਦੇ, ਕਦੀ ਉਹ ਨੂੰ ਚੱਲ ਜਾਂਦੇ, ਕਦੀ ਉਹ ਨੂੰ ਆ ਜਾਂਦੇ ਆ। ਬਹੁਤ ਵੱਡੀ ਚੀਜ਼ ਹੈ ਵੈਸੇ ਤਾਂ, ਲੱਗ ਰਿਹਾ ਕੁਛ ਤਕੜਾ ਹੀ ਹੋ ਸਕਦਾ ਵਾ, ਬਾਕੀ ਕੀ ਪਤਾ ਛੋਟਾ ਵੀ ਹੋਵੇ, ਆਪਾਂ ਗਿਫਟ ਤਾਂ ਗਿਫਟ ਹੀ ਹੁੰਦਾ ਜੀ। ਤੇ ਬਸ ਆਹੀ ਵੇਟ ਕਰੀ ਜਾਂਦੇ। ਬਾਈ ਤੂੰ ਜਿਹੜਾ ਵਲੋਗ ਦੇਖਦਾ, ਮੈਂ ਦੇਖ ਲਾ ਬਾਈ, ਦੋ ਮਹੀਨੇ ਤੋਂ ਹਲੇ ਤੱਕ ਨਹੀਂ ਮਿਲਿਆ ਸਾਨੂੰ ਗਿਫਟ। ਤੇ ਕਦੀ ਮੈਡਮ ਬਿਮਾਰ ਹੋ ਜਾਂਦੀ, ਕਦੀ ਕੋਈ ਸਰਕਮਸਟੈਂਸਿਸ, ਕਦੀ ਕੋਈ ਸਰਕਮਸਟੈਂਸਿਸ। ਹੁਣ ਉਹ ਮੈਡਮ ਹੈਗੀ ਪੰਦਰਾਂ ਦਿਨ ਦੀ ਛੁੱਟੀ ਤੇ, ਕਹਿੰਦੀ ਮੈਂ ਲੀਵ ਲੈ ਕੇ ਗਈ ਹੋਈ ਆ ਆਪਣੇ, ਪਤਾ ਨਹੀਂ ਕੋਈ ਜਿੱਥੇ ਦੀ ਹੋਣੀ ਆ, ਉਹ ਬਾਹਰਲੀ ਕਿਤੋਂ ਜਗ੍ਹਾ ਤੋਂ ਹੈਗੇ ਨੇ, ਤੇ ਕਹਿੰਦੇ ਬਿਮਾਰ ਆ ਤਾਂ ਕਰਕੇ ਘਰੇ ਆਈ ਹੋਈ ਆ। ਮੈਂ ਲੈ ਠੀਕ ਹੈ ਜੀ, ਇਕੱਲੇ ਘਰੇ ਰਹਿੰਦੇ ਹੋਣੇ ਇੱਥੇ, ਤਾਂ ਫਿਰ ਚਲੇ ਗਏ। ਹੁਣ ਸਾਡਾ ਪਾਰਸਲ ਸਾਨੂੰ ਕੋਈ ਹੋਰ ਉੱਥੇ ਹੈਂਡਓਵਰ ਕਰ ਨਹੀਂ ਰਿਹਾ। ਕਿੰਨਾ ਸੋਹਣਾ ਸ਼ਿੰਗਾਰ ਕੇ ਛੋਟਾ ਹਾਥੀ ਤਿਆਰ ਕਰਿਆ ਹੋਇਆ ਜੀ। ਬਲੋ ਹੋਰਨ, ਇਹਦਾ ਜ਼ਰੂਰ ਦੱਸਿਓ ਕੀ ਹੁੰਦਾ, ਤੇ ਯੂਜ਼ ਡਾਈਪਰ ਐਟ ਨਾਈਟ, ਇਹਦਾ ਵੀ ਮਤਲਬ ਜ਼ਰੂਰ ਦੱਸਿਓ ਕੀ ਹੁੰਦਾ ਜੀ। ਹਰੀ ਪ੍ਰਸ਼ਾਦ ਵੈਜ ਬਿਰਿਆਨੀ ਜੀ। ਕੰਮ ਤੋਂ ਪਹਿਲੇ ਮੈਂ ਕਿਹਾ ਇੱਕ ਦੋ ਕੰਮ ਜਿਹੜੇ ਪਏ ਨੇ ਉਹਨਾਂ ਨਿਬੇੜਨ ਤੋਂ ਪਹਿਲੇ ਕੁਝ ਖਾ ਪੀ ਲਈਏ ਜੀ। ਤੇ ਆ ਵੈਜ ਬਿਰਿਆਨੀ ਇੱਕ ਪਲੇਟ ਜੀ, ਛੋਟੀ ਵਾਲੀ ਸਬਸੇ, ਤੇ ਇੱਕ ਬਿਰਿਆਨੀ ਜੀ ਲਵਾਈ ਜਾਂਦੇ ਆ ਜੀ, ਤੀਹਾਂ ਦੀ ਪਲੇਟ ਜੀ। ਤੇ ਵੈਜ ਬਿਰਿਆਨੀ ਅਸੀਂ ਤਾਂ ਬਹੁਤ ਟਾਈਮ ਬਾਅਦ ਖਾਣ ਲੱਗੇ ਆ, ਅਸੀਂ ਤਾਂ ਖਾਂਦੇ ਵੀ ਨਹੀਂ ਇਹ ਚੀਜ਼, ਪਹਿਲੀ ਵਾਰੀ ਖਾਣ ਲੱਗੇ ਆ ਜੀ ਵੈਜ ਬਿਰਿਆਨੀ ਜੀ। ਇਸ ਤੋਂ ਪਹਿਲੇ ਜਿਹੜੀਆਂ ਹੈਗੀਆਂ ਸੀ ਉਹ ਪੁਲਾਵਾਂ ਜਿਹੀਆਂ ਹੀ ਖਾਧੀਆਂ ਨੇ, ਬਿਰਿਆਨੀ ਜੀ ਪਹਿਲੀ ਖਾਣ ਲੱਗੇ ਆ ਜੀ, ਵੈਜ ਬਿਰਿਆਨੀ ਜੀ, ਤੀਹ ਰੁਪਈਆਂ ਦੀ ਪਲੇਟ।
ਆਹ ਹੁੰਦੀ ਹੈ ਜੀ, ਆਹ ਸੋਇਆ ਪਨੀਰ ਪਾ ਕੇ ਨਾਲ ਪਿਆਜ਼ ਪਿਊਜ਼ ਗੰਢੇ ਪਾ ਕੇ ਵਧੀਆ ਦੱਸਦੇ ਹਾਂ ਜੀ ਖਾ ਕੇ। ਗੁੱਡ ਬਾਈ। ਬਾਕੀ ਜਿਹੜੇ ਬੰਦੇ ਨੇ ਬਣਾਈ ਆ ਉਹ ਕੰਠੀਧਾਰੀ ਬੰਦਾ ਹੈ, ਤੇ ਕੰਠੀਧਾਰੀ ਬੰਦਾ ਵੈਸੇ ਸਾਫ ਸੁਥਰੀ ਚੀਜ਼ ਬਣਾਉਂਦਾ ਹੈ ਪਵਿੱਤਰਤਾ ਦੇ ਨਾਲ ਵੀ। Taste is good. ਬਾਈ ਖਾ ਤਾਂ ਲਿਆ ਸੀਗਾ ਤੇ ਹੁਣ ਵਾਰੀ ਆਈ ਸੀਗੀ ਪੀਣ ਦੀ, ਤੇ ਇਧਰਲੇ ਪਾਸੇ ਗੰਨੇ ਦਾ ਜੂਸ ਪੀ ਰਹੇ ਆ ਜੀ ਅੱਜ। ਆਹ ਗਲਾਸ ਹੈ ਜੀ ਦਸਾਂ ਦਾ ਜੀ, ਤੇ ਇਹ ਹੈਗਾ ਦੋ ਸੌ ਐਮ ਐਲ। ਮੈਂ ਕਿਹਾ ਇੱਕ ਰਿਸਰਚ ਜੀ ਕਰੀ, ਮੈਂ ਕਿਹਾ ਸਾਰਿਆਂ ਨੂੰ ਦੱਸ ਦਈਏ, ਦਸ ਦੇ ਗਲਾਸ 'ਚ ਦੋ ਸੌ ਐਮ ਐਲ ਹੈ ਜੀ, ਵੀਹ ਦੇ ਗਲਾਸ 'ਚ ਹੈਗਾ ਸਾਢੇ ਤਿੰਨ ਸੌ ਐਮ ਐਲ। ਤੇ ਆਹ ਚੈੱਕ ਕਰੋ ਤੁਸੀਂ ਜਾਇੰਟ ਗਲਾਸ ਜਿਹੜਾ ਸਾਲ 'ਚ ਇੱਕ ਅੱਧੀ ਵਾਰੀ ਧੋਤਾ ਜਾਂਦਾ ਜੀ, ਤੇ ਇਹ ਹੈ ਜੀ ਸਾਢੇ ਸੱਤ ਸੌ ਐਮ ਐਲ ਦਾ, ਤੇ ਇਹ ਪੰਜਾਹਾਂ ਦਾ ਜੀ। ਤੇ ਆਪਾਂ ਉਸ ਹਿਸਾਬ ਨਾਲ ਗੱਲ ਕਰੀਏ ਦਸ 'ਚ ਜੇ ਦੋ ਸੌ ਐਮ ਐਲ ਮਿਲ ਰਿਹਾ ਤਾਂ ਬਾਈ ਪੰਜਾਹ 'ਚ ਇੱਕ ਲੀਟਰ ਦਾ ਹਿਸਾਬ ਹੋ ਗਿਆ, ਢਾਈ ਸੌ ਐਮ ਐਲ ਦਾ ਸਾਡਾ ਜਿਹੜਾ ਹੈਗਾ ਨੁਕਸਾਨ ਹੋ ਗਿਆ ਜੇ ਪੰਜਾਹ ਦਾ ਗਲਾਸ ਲੈਂਦੇ ਆ। ਇਹ ਤੁਸੀਂ ਕਦੀ ਆਓ ਤੇ ਦਸ ਵਾਲਾ ਗਲਾਸ ਪੀਓ, ਉਹਨੂੰ ਪੰਜ ਵਾਰੀ ਪੀ ਕੇ ਇੱਕ ਲੀਟਰ ਪੂਰਾ ਕਰ ਦਿਓ ਜੀ। ਇਹ ਬਹੁਤ ਵਧੀਆ ਹਿਸਾਬ ਕਿਤਾਬ ਹੈ ਜੀ ਜਿਹੜਾ ਤੁਹਾਨੂੰ ਮੈਂ ਦੱਸ ਰਿਹਾ। ਤੇ ਬਾਈ ਆਹ ਦੇਖੋ ਜੀ ਪਾਈਆਂ ਦਾ ਦਸ ਦਾ ਗਲਾਸ ਹਲੇ ਦੋ ਹੋ ਗਏ, ਇੱਕ ਅੰਸ਼ੂ ਦਾ ਹੋ ਗਿਆ, ਇੱਕ ਮੇਰਾ ਹੋ ਗਿਆ, ਦੋ ਦੋ ਸੌ ਐਮ ਐਲ। ਇਹੀ ਪੰਜ ਗਲਾਸ ਪੀ ਲਓ, ਇੱਕ ਲੀਟਰ ਪੂਰਾ ਹੋ ਜਾਏਗਾ, ਢਾਈ ਸੌ ਐਮ ਐਲ ਦਾ ਫਾਇਦਾ। ਹੁਣ ਪੀਣ ਦਾ ਕਹਾਣੀ ਖਤਮ ਹੋ ਗਈ, ਕੰਮ ਸਾਡੇ ਨਿਬੜਨੇ ਨਹੀਂ, ਉਂ ਹੀ ਚੱਲੀ ਜਾਣੇ ਆ ਜੀ। ਹੁਣ ਅਸੀਂ ਇਹ ਬਾਈ ਕੋਲੇ ਹੀ ਪੁੱਛ ਲੈਂਦੇ ਆ, ਕੀ ਹਾਲ ਹੈ ਬਾਈ? ਬਾਈ ਵਧੀਆ। ਮੈਂ ਕਿਹਾ ਇਹਦੇ ਫਾਇਦਾ ਨਾ ਫਿਰ ਦੱਸ ਲੈ ਚ ਹਨਾ, ਤਗੜੀਆਂ ਕੈਲਕੂਲੇਸ਼ਨਾਂ ਨਾਲ ਹਿਸਾਬ ਲਾ ਕੇ ਅਸੀਂ ਵੀ ਬੈਠੇ ਆ ਜੀ, ਕਦੀ ਰੋਹ ਤੇ ਕਦੀ ਖਾਣ ਪੀਣ, ਕਦੀ ਕੁਛ ਜੀ। ਜਦੋਂ ਕੁਛ ਵੀ ਨਹੀਂ ਹੁੰਦਾ ਵੀਡੀਓ ਫਿਰ ਇਹੋ ਜਿਹੀ ਬਣਦੀ ਹੁੰਦੀ ਹੈ ਜੀ। ਅਸੀਂ ਆਪ ਹੀ ਸੱਚ ਬੋਲ ਦਿੰਦੇ ਆ, ਕਿਉਂਕਿ ਲੁਧਿਆਣਾ ਸ਼ਹਿਰ ਕਿੰਨਾ ਕੁ ਦਿਖਾ ਦਈਏ। ਹੁਣ ਅਸੀਂ ਤੁਹਾਨੂੰ ਦੱਸ ਹੀ ਦਿੰਦੇ ਹਾਂ ਅਸੀਂ ਕਿੱਥੇ ਚੱਲੇ ਹਾਂ ਅਗਲਾ ਟੂਰ। ਮੈਂ ਚੱਲਿਆ ਜੀ ਨੀਸ਼ੂ ਅੱਜ ਕੰਮ ਨਿਬੇੜ ਕੇ, ਕੱਲ੍ਹ ਪ੍ਰੋਬੇਬਲੀ ਹੰਡਰਡ ਪਰਸੈਂਟ ਚਾਂਸ ਹੈ ਜੀ ਆਪਾਂ ਹਿਚ ਹਾਈਕਿੰਗ ਕਰਕੇ ਚੱਲੇ ਹਾਂ ਜੀ ਕਸ਼ਮੀਰ, ਤੇ ਪੂਰਾ ਜਿਹੜਾ ਹੈਗਾ ਰਜੌਰੀ, ਪੁੰਛ, ਇਹ ਸਾਰਾ ਏਰੀਆ ਜਿਹੜਾ ਹੈਗਾ ਜਿਹੜਾ ਬਾਰਡਰ ਦੇ ਲਾਗੇ ਲੱਗਦਾ ਪਾਕਿਸਤਾਨ ਦੇ, ਉਹ ਸਾਰਾ ਕਵਰ ਅਪ ਕਰਾਂਗੇ ਤੇ ਚੰਗੇ ਦਸ ਬਾਰਾਂ ਦਿਨ ਉੱਥੇ ਲਾ ਕੇ ਆਵਾਂਗੇ ਜੀ। ਤੇ ਜਦੋਂ ਅਸੀਂ ਵਾਪਸ ਆਉਣਾ ਵਾ ਉਸ ਤੋਂ ਬਾਅਦ ਬਹੁਤ ਹੀ ਤਗੜਾ ਸਰਪ੍ਰਾਈਜ਼ ਹੈ ਜਿਹੜਾ ਤੁਹਾਡੀ ਉਮੀਦ ਤੋਂ ਵੀ ਪਰੇ ਹੈ, ਜਿਹੜਾ ਤੁਹਾਨੂੰ ਲੱਗਦਾ ਹੈ ਕਿ ਬਹੁਤ ਹੀ ਵਧੀਆ ਲੱਗੂਗਾ ਜੀ। ਤੇ ਬਣੇ ਰਹੋ ਜੀ ਉਹ ਸਰਪ੍ਰਾਈਜ਼ ਦੇਖਣ ਵਾਸਤੇ। ਤੇ ਬਾਕੀ ਜਿਹੜਾ ਹੈਗਾ ਦਸ ਬਾਰਾਂ ਦਿਨ ਆਪਾਂ ਹੁਣ ਕਸ਼ਮੀਰ ਲਾ ਕੇ ਆਣੇ ਨੇ ਜੀ, ਉਹ ਸੀਰੀਜ਼ ਦੇਖਣ ਵਾਸਤੇ ਕਸ਼ਮੀਰ ਦੇ ਸੋਹਣੇ ਸੋਹਣੇ ਇਲਾਕੇ, ਪਹਾੜ, ਬਰਫ਼ਬਾਰੀ, ਲੋਕ, ਚੰਗਾ ਖਾਣਾ ਪੀਣਾ, ਰਹਿਣਾ ਸਹਿਣਾ, ਉੱਠਣਾ ਬੈਠਣਾ ਸਭ ਦੇਖਣ ਵਾਸਤੇ Nishu Hiker ਨੂੰ ਫੋਲੋ ਕਰ ਲਓ ਜੀ। ਤੇ ਫੋਲੋ ਉਨਾ ਕੀ ਜ਼ਰੂਰੀ ਹੈ ਜੀ ਜਿੰਨਾ ਚਾਹ ਦੇ ਨਾਲ ਆਪਾਂ ਰਸ ਖਾਂਦੇ ਹਾਂ ਜੀ। ਤੇ ਇੱਕ ਗੱਲ ਹੋਰ ਹੈ ਜੀ, ਉਹ ਇਹ ਹੈ ਕਿ ਆਪਾਂ ਜਿਹੜਾ ਹੈਗਾ ਏਰੀਆ ਬਾਰਡਰ ਦੇ ਨੇੜੇ ਤੇੜੇ ਵਾਲਾ ਘੁੰਮਾਂਗੇ, ਪਾਕਿਸਤਾਨ ਦੇ ਜਿਹੜੇ ਨੇੜੇ ਤੇੜੇ ਪੈਂਦਾ ਬਾਰਡਰ ਦਾ ਏਰੀਆ, ਤੇ ਤੁਹਾਨੂੰ ਦਿਖਾਵਾਂਗੇ ਕਿ ਪਾਕਿਸਤਾਨ ਦੇ ਵਿੱਚ ਲੋਕ, ਦਿਖਾਵਾਂਗੇ ਪਾਕਿਸਤਾਨ ਦੇ ਬਾਰਡਰ ਲਾਗੇ ਇੰਡੀਅਨ ਲੋਕ ਜਿਹੜੇ ਨੇ ਕਿੱਦਾਂ ਰਹਿੰਦੇ ਨੇ, ਤੇ ਸਾਰਾ ਏਰੀਆ ਜਿਹੜਾ ਹੈਗਾ ਆਪਾਂ ਉੱਥੇ ਦਾ ਕਵਰ ਅਪ ਕਰਾਂਗੇ। ਕਸ਼ਮੀਰ ਦੀ ਸੀਰੀਜ਼ ਆਉਣ ਵਾਲੀ ਹੈ ਕੱਲ੍ਹ ਤੋਂ, ਉਹ ਵੀ ਹਿੱਚਹਾਈਕ ਕਰਕੇ, ਯਾਨੀ ਕਿ ਲਿਫਟ ਮੰਗ ਕੇ ਸਸਤੇ ਦੇ ਵਿੱਚ ਕਿੱਦਾਂ ਘੁੰਮ ਸਕਦੇ ਹਾਂ, ਬਜਟ ਟਰੈਵਲ ਦਾ ਰੂਟ। ਤੂੰ ਬਾਈ ਮਾਰ ਲੈ ਪੀਪੀ, ਮੈਂ ਬਾਅਦ ਚ ਬੋਲਾਂਗਾ। ਤੇ ਆਪਾਂ ਕਿੱਦਾਂ ਘੁੰਮ ਸਕਦੇ ਹਾਂ ਜੀ ਸਸਤੇ ਦੇ ਵਿੱਚ, ਤੇ ਆਪਣਾ ਖਾਣਾ ਪਾਣਾ ਵੀ ਅਸੀਂ ਆਪ ਹੀ ਬਣਾਵਾਂਗੇ ਤਾਂ ਜੋ ਸਾਡੇ ਪੈਸੇ ਹੋਰ ਬਚਣ। ਇਹ ਹੈਗਾ ਜੀ ਆਪਣਾ ਸਭ ਤੋਂ ਵੱਡਾ ਸ਼ਿਵਲਿੰਗ ਲੁਧਿਆਣੇ ਪੰਜਾਬ ਦਾ ਜੀ। ਅੱਜ ਥੋੜੀ ਜਿਹੀ ਸ਼ੋਪਿੰਗ ਕਰ ਲੈਂਦੇ ਆ ਕੱਲ ਕਸ਼ਮੀਰ ਜਾਣ ਵਾਸਤੇ ਡੀ ਮਾਰਟ ਤੋਂ ਜੀ। ਤੇ ਸ਼ੋਪਿੰਗ ਤੁਹਾਨੂੰ ਦਿਖਾਵਾਂਗੇ ਨਹੀਂ, ਕਰਨੀ ਕੀ ਹੈ ਉਦੋਂ ਹੀ ਦਿਖਾਵਾਂਗਾ ਚੀਜ਼ਾਂ ਜਦੋਂ ਯੂਜ਼ ਕਰਾਂਗਾ ਕਸ਼ਮੀਰ ਦੇ ਵਿੱਚ।
ਆ ਫੁੱਲੇ ਬਹੁਤ ਸਵਾਦ ਹੁੰਦੇ ਆ, ਲੈ ਜਾਂਗੇ ਜੀ। ਪਹਿਲੇ ਅੰਦਰ ਚੱਲਦੇ ਆ, ਚੱਲ। ਇੱਥੋਂ ਹੁੰਦੀ ਹੈ ਜੀ ਮਹਿੰਗੇ ਸਟੋਰਾਂ ਦੇ ਵਿੱਚ ਐਂਟਰੀ। ਆ ਹੋ ਗਈ ਐਂਟਰੀ। ਲੈਣ ਤਾਂ ਵਾਵਾ ਕੁਛ ਆਏ ਸੀਗੇ ਜੀ, ਬਸ ਕਹਾਣੀ ਫੁੱਲਿਆਂ ਤੇ ਆ ਕੇ ਮੁੱਕੀ ਹੈ। ਫੁੱਲਿਆਂ ਤੇ ਆ ਕੇ ਕਿਉਂ ਮੁੱਕੀ ਹੈ ਜੀ? ਕਿਉਂਕਿ ਆਪਾਂ ਅੰਦਰ ਗਏ ਲੈਣ, ਸਮਾਨ ਜਿਹੜਾ ਲੈਣਾ ਸੀਗਾ ਉਹ ਮਿਲਿਆ ਨਹੀਂਗਾ ਤੇ ਗੱਲ ਬਣੀ ਨਹੀਂ ਜੀ। ਮੈਂ ਸੋਚਿਆ ਸੀਗਾ ਚਲੋ ਕੁਛ ਸਮਾਨ ਲੈ ਜਾਂਗੇ, ਚੂਲੇ ਚਾਲੇ ਜਿੱਥੇ ਆਂਦੇ ਆ, ਉਹ ਗੱਲ ਜੀ ਬਣੀ ਨਹੀਂ। ਬਸ ਇਹੀ ਲੈ ਕੇ ਚੱਲੇ ਆ ਤੇ ਨਾਲ ਇੱਕ ਫੁੱਲੇ ਜੇ ਜੀ। ਲੋ ਜੀ ਬਾਈ, ਆਪਾਂ ਕੰਨ ਜਿਹੜਾ ਪੰਗਾ ਪਿਆ ਹੋਇਆ ਸੀਗਾ ਸਾਰੇ ਕੰਮ ਨਿਬੇੜ ਕੇ ਆ ਵੀ ਕੰਮ ਆਪਾਂ ਲੋਡ ਕਰਾ ਲਿਆ ਹੁਣ, ਕਿਉਂਕਿ ਅਸੀਂ ਚੱਲੇ ਆ ਕਸ਼ਮੀਰ। ਤੇ ਇਹੋ ਜਿਹਾ ਕੋਕਾ ਮੇਰੇ ਕੰਨ 'ਚ ਫਸ ਗਿਆ ਸੀਗਾ ਤੇ ਉਹ ਕਢਾਇਆ ਸੀ ਬਾਈ, ਬਹੁਤ ਪਰੇਸ਼ਾਨ ਕਰਿਆ ਸੀ ਉਹਨੇ ਤਿੰਨ ਚਾਰ ਮਹੀਨੇ ਸਾਡੇ ਆਲ ਇੰਡੀਆ ਟੂਰ ਤੇ। ਤੇ ਹੁਣ ਆਪਾਂ ਦੋਨੋਂ ਪਾਸੇ ਬਾਲੀਆਂ ਪਵਾ ਲਈਆਂ, ਹੁਣ ਆਪਣਾ ਕੰਨ ਖੁੱਲੇ ਰਹਿਣਗੇ ਤੇ ਇਦਾਂ ਹੀ ਰੱਖਣੇ ਹੁਣ ਪਹਿਲੇ ਵਾਂਗ ਹੀ ਆਪਾਂ ਰੱਖਦੇ, ਕਿਉਂਕਿ ਸਾਡਾ ਇੱਕ ਕਰਨ ਛੇਦਨ ਸੰਸਕਾਰ ਹੁੰਦਾ ਹੈ। ਸਨਾਤਨ ਸੰਸਕ੍ਰਿਤੀ 'ਚ ਕਰਨ ਛੇਦਨ ਸੰਸਕਾਰ ਬਹੁਤ ਮਾਇਨੇ ਰੱਖਦਾ ਜੀ ਸੋਲਾਂ ਸੰਸਕਾਰਾਂ ਦੇ ਵਿੱਚੋਂ। ਤੇ ਹੁਣ ਕੱਲ ਨੂੰ ਕਸ਼ਮੀਰ ਜਾਣਾ ਸੀ ਤੇ ਹੁਣ ਥੋੜਾ ਜਿਹਾ ਸੈੱਟ ਰਹੂਗਾ ਕੰਮ, ਤੇਲ ਤੂਲ ਲਾ ਕੇ ਜਮਾ ਲੋਟ ਕਰਤਾ ਕੰਮ। ਕਾਫੀ ਦਿਨ ਹੋ ਗਏ ਸੀ ਜੀ ਕੰਨ ਖੋਲੇ ਨੂੰ। ਸਵੇਰ ਦੇ ਕੰਮ ਹੀ ਨਿਬੇੜੀ ਜਾਂਦੇ ਸੀਗੇ, ਕਦੀ ਵਾਲੀ ਪਵਾ ਲਓ, ਕਦੀ ਕਿਤੋਂ ਪੇਮੈਂਟ ਚੱਕ ਲਓ, ਕਦੀ ਕੁਛ ਕਰ ਲਓ, ਕਦੀ ਕੁਛ ਕਰ ਲਓ, ਕਦੀ ਕੋਰੀਅਰ ਲਿਆਓ। ਹੁਣ ਜਾ ਕੇ ਕਿਤੇ ਰੋਟੀ ਖਾਣ ਨੂੰ ਮਿਲੀ ਸੀ ਜੀ ਤੇ ਚਟਨੀ ਫੜ ਕੇ ਲਿਆਏ ਸੀਗੇ ਬਾਹਰੋਂ, ਖਾ ਲਾਂਗੇ। ਨਾਲ ਨਾਲ ਫੜ ਕੇ ਲਿਆਏ ਸੀ ਕੋਈ ਖਾਣ ਪੀਣ ਦਾ, ਚਾਵਲ ਚੂਵਲ ਜੇ, ਫਰਾਈਡ ਰਾਈਸ ਜੇ, ਨਾਲ ਇਹ ਵੀ ਪਏ ਹੋਏ ਸੀਗੇ। ਮੈਂ ਕਿਹਾ ਚਲੋ ਖਾ ਲਾਂਗੇ ਜੀ ਬਿਰਿਆਨੀ ਜੀ। ਤੇ ਖੋਲ ਕੇ ਦੇਖਿਆ ਤਾਂ ਬਾਈ ਜਮਾਂ ਹੀ ਖਰਾਬ ਹੋ ਗਿਆ ਕੰਮ। ਭੁੱਖੇ ਭਾਣੇ ਸਵੇਰ ਦੇ ਕੰਮ ਕਰੀ ਜਾਂਦੇ ਆ ਜੀ, ਭੁੱਖੇ ਭਾਣੇ। ਚਲੋ ਕੋਈ ਨਹੀਂ, ਪੈਕ ਕਰ ਦਿੰਦੇ ਆ ਬੈਗ ਵਾਪਸ, ਉਹਨੂੰ ਸਵੇਰੇ ਦੇ ਆਵਾਂਗੇ, ਮੋੜ ਆਵਾਂਗੇ ਵਾਪਸ। ਬਾਈ ਤੇਰਾ ਕੰਮ ਖਰਾਬ ਹੋ ਗਿਆ ਸੀਗਾ, ਤੂੰ ਕਿਹਾ ਸੀਗਾ ਚੌਵੀ ਘੰਟੇ ਤੇਰੀ ਰਿਫੰਡ ਪਾਲਿਸੀ ਹੈ। ਸਾਰੇ ਕੰਮਕਾਰ ਕਰਾ ਕੇ ਅਸੀਂ ਘਰਾਂ ਨੂੰ ਆ ਗਏ ਤੇ ਇੱਧਰ ਆਪਣਾ ਮਿੱਤਰ ਪਿਆਰਾ ਕਹਿੰਦਾ ਕਹਿੰਦਾ ਨਿਸ਼ੂ ਯਾਰ ਪਟਾਕੇ ਚਲਾਉਣ ਦਾ ਜੀ ਕਰਦਾ ਤੇ ਤੇਰੇ ਕੋਲ ਪਟਾਕੇ ਜਸਵਿੰਦਰ ਭਾਜੀ ਨੇ ਭੇਜੇ ਸੀਗੇ ਤੇ ਉਹ ਲਿਆ, ਤੇਰੀ ਮੈਂ ਵੀਡੀਓ 'ਚ ਦੇਖੇ ਸੀਗੇ ਤੇ ਸਾਡੇ ਉਵੇਂ ਹੀ ਪਏ ਹੋਏ ਸੀ, ਅਸੀਂ ਚਲਾ ਨਹੀਂ ਰਹੇ ਸੀਗੇ। ਤੇ ਫਿਰ ਹੁਣ ਅਸੀਂ ਅੱਜ ਚਲਾ ਲਾਂਗੇ ਜੀ ਪਟਾਕੇ। ਸਵੇਰ ਦਾ ਕਹਿੰਦਾ ਹੋਇਆ ਸੀਗਾ ਜੀ ਪਤੰਗ ਉਡਾਵਾਂਗੇ, ਪਤੰਗ ਉਡਾਵਾਂਗੇ, ਪਤੰਗ ਉਡਾਵਾਂਗੇ, ਤੇ ਪਤੰਗ ਦਾ ਟਾਈਮ ਲੱਗਿਆ ਨਹੀਂ ਕਿਉਂਕਿ ਸਵੇਰ ਦਾ ਅਸੀਂ ਕੰਮ ਹੀ ਨਿਬੇੜਨ ਲੱਗ ਗਏ ਸੀਗੇ ਜੀ। ਤੇ ਹੁਣ ਇਹ ਕਹਿੰਦਾ ਪਟਾਕੇ ਚਲਾਉਂਦੇ ਆ, ਰਾਤ ਦਾ ਟਾਈਮ ਹੋ ਗਿਆ, ਤੇ ਚੱਲ ਚੱਲੀਏ ਇੰਸ਼ੂ ਛੱਤ ਤੇ ਫਿਰ ਆ ਜਾ। ਹੋਰ ਚਲੋ ਚਲੋ ਜੀ, ਠੀਕ ਹੈ ਅੰਸ਼ੂ, ਤੇਰੀ ਤਮੰਨਾ ਪੂਰੀ ਕਰਤੀ ਸੀ ਪਟਾਕੇ ਲਿਆ ਕੇ। ਲੋ ਜੀ, ਜਮਾ ਵਿਹਲੇ ਵਿਹਲੇ ਬੰਦੇ। ਬਾਈ ਜੀ ਬਹੁਤ ਜ਼ਿਆਦਾ ਤੇਜ਼ ਰੋਸ਼ਨੀ ਕਰ ਦਿੰਦੀ ਹੈ ਜੀ ਇਹ, ਪੂਰਾ ਮਹੱਲਾ ਚਮਕਾਤਾ ਜੀ ਇਹਨੇ।
ਆਇੰਦਾ ਤੂੰ ਲਾ ਲਾ।
ਨਹੀਂ, ਮੈਂ ਲਾਏ, ਮੈਂ ਵੀ ਨਹੀਂ ਲਾ ਰਿਹਾ ਜੀ।
ਬਸ ਠੀਕ ਹੈ, ਇੱਥੇ ਕਰਦੇ ਆ। ਤੇਰੀ ਇਹ ਸਿੱਧੀ ਤੇਰੀ। ਇਹ ਵਧੀਆ ਹੈ, ਖੱਬਾ ਠੀਕ ਹੈ ਭਰਾ, ਨਾ ਹਾਰੀਏ ਨਾ ਵਾਸਤਾ।
ਨਹੀਂ ਲੱਗਦਾ। ਲਓ ਮੈਂ ਸੱਜੇ ਨਾਲ ਲਾਓ, ਸੱਜੇ ਨਾਲ ਲਾਓ, ਫਿਰ ਫਿਰ ਤੁਸੀਂ ਮੈਨੂੰ ਕਰੀ ਜਾਂਦੇ ਹੋ, ਆ ਕੀ ਕਰੀ ਜਾਂਦੇ ਹੋ?
ਨਹੀਂ ਨਹੀਂ,
ਆ ਗਏ, ਚਲੋ ਕਰ ਲਓ, ਲਾਓ, ਲਾ ਲਓ।
ਤੂੰ ਲਾ।
ਤੁਸੀਂ ਲਾਓ।
ਹੁਣ ਤਾਂ ਮੈਂ ਵੀ ਨਹੀਂ ਹਾਰਨ ਦਿੰਦਾ।
ਤੇਰੀ ਐਸੀ ਤੈਸੀ।
ਗਟਰ ਚ ਕੀ ਪਾਉਣਾ ਇਹਨੂੰ?
ਅੱਜ ਤਾਂ ਮੌਜ ਮਸਤੀ ਚੱਲ ਰਹੀ ਹੈ ਜੀ, ਪੜਾਕੇ ਚਲਾਈ ਜੰਨੇ ਆ ਜੀ। ਆ ਲਓ, ਦੋ ਦੋ ਇਕੱਠੀਆਂ ਚਲਾਵਾਂਗੇ, ਇੱਕ ਦੇ ਨਾਲ ਇੱਕ ਦਾ ਗੇੜਾ ਕੱਢਿਆ ਜਾਊਗਾ। ਲਾ ਅੰਸ਼ੂ, ਇਹ ਚੱਲੀ ਤੇ ਚੱਲੀ, ਚਲਾ। ਡਰਦਾ ਕਿਉਂ ਆ ਓਏ ਸਿੰਘਾ, ਡਰਦਾ ਕਿਉਂ ਆ? ਉਹ ਕਿਵੇਂ ਆ ਸਿੰਘਾ, ਡਰਦਾ ਕਿਉਂ ਆ? ਆ ਚੱਲ ਗਈਆਂ ਦੋਨੋਂ ਜੀ। ਇਹ ਵਧੀਆ ਮਾਲ ਹੈ ਜਸਵਿੰਦਰ ਭਾਜੀ, ਵਧੀਆ ਚੱਲੀ ਜਾਂਦਾ।
ਉਹ ਗਟਰ ਗੁਟਰ ਤਾਂ ਨੀ ਟੁੱਟ ਗਿਆ? ਟੁੱਟ ਗਿਆ।
ਇਹ ਕਾਰਨਾਮੇ ਥੋੜੇ ਕਰ ਲਈ ਚਾਹੀਦੀ ਹੈ।
ਇਹ ਸੀਵਰੇਜ ਹੀ ਖਤਮ ਕਰਤੀ ਵੇ ਪੂਰੀ ਪੂਰੀ।
ਆ ਗਿਆ ਜੀ ਸੀਵਰੇਜ।
ਕੁਝ ਹੋਰ ਹੀ ਟੁੱਟਿਆ ਭਰਾਵਾ। ਉਹ ਲੈ, ਇਹ ਤਾਂ ਸਾਰੇ ਹੋਰ ਹੀ ਬਚ।
ਲਓ ਜੀ, ਇੱਕ ਹੋਰ ਸੀਵਰੇਜ ਚੱਲੂਗਾ। ਇਹ ਖਤਰਨਾਕ ਚੀਜ਼ਾਂ ਨੇ ਜੀ। ਕਮੈਂਟ ਕਰਨ ਦਾ ਕੋਈ ਵੈਸੇ ਰੋਲਾ ਹੈ ਨਹੀਂਗਾ, ਕਿਉਂਕਿ ਸੀਵਰੇਜ ਖਰਾਬ ਹੈ ਜੀ ਇਹ। ਚਲੋ ਜੀ, और क्या हाल है भाई?
बढ़िया है।
बढ़िया। हाय हेलो बोल दो जनता को।
Hi hello.
अच्छा, बढ़िया है। ਮੈਂ ਜਮਾ ਵਧੀਆ। ਆ ਲਓ ਜੀ, ਆ ਹੋਣ ਲੱਗੀਆਂ ਛੇ ਇਕੱਠੀਆਂ ਚੱਲਣ ਲੱਗੀਆਂ ਜੀ, ਤੇ ਹੁਣ ਪਊਗਾ ਜੀ ਗਾਹ। ਉਹ ਨਹੀਂ ਅੰਸ਼ੂ, ਇਹ ਇਹ ਇਕੱਠਾ ਜਿਹਾ ਕਰੀ ਜਾਂਦਾ ਹਿਸਾਬ ਕਿਤਾਬ ਆਪੇ ਬਾਲ ਯਾਰ। ਹਾਂ ਵੀ ਕਰਨ ਬਾਈ, ਕੀ ਹਾਲ ਆ ਤੇਰਾ?
ਸਭ ਵਧੀਆ, ਤੂੰ ਠੀਕ ਹੈ?
ਇਹ ਆਪਣਾ ਕਰਨ ਬਾਈ ਮੈਡੀਕਲ ਵਾਲਾ, ਬੀ ਐਮ ਐਸ ਕੀਤੀ ਨੇ ਬਾਬਾ ਫਰੀਦ ਯੂਨੀਵਰਸਿਟੀ ਤੋਂ, ਜਿਹੜਾ ਆਪਣਾ ਪੈਂਦਾ ਜੀ ਉਧਰ ਸੁਧਾਰ ਵਾਲੀ ਸਾਈਡ ਹਨਾ। ਆ ਲਓ ਜੀ, ਇਹ ਵੀ ਡਾਕਟਰ ਸਾਹਿਬ ਨੇ ਜੀ ਸਾਹਮਣੇ ਮਲਹੋਤਰਾ ਕਲੀਨਿਕ ਵਾਲੇ ਜੀ, ਮਲਹੋਤਰਾ ਕਲੀਨਿਕਲ ਲੈਬ ਜੀ। ਫਾਦਰ ਸਾਹਿਬ ਡੀ ਐਮ ਐਲ ਟੀ ਵਾਲੇ ਤੇ ਮੁੰਡਾ ਜੀ ਬੀ ਐਮ ਐਸ ਵਾਲਾ, ਕਿ ਨਹੀਂ ਜੀ? ਬਹੁਤ ਵਧੀਆ, ਵੈਰੀ ਨਾਈਸ।
ਡਾਕਟਰ ਬਣ ਗਿਆ।
ਡਾਕਟਰ ਬਣ ਗਿਆ ਮੁੰਡਾ, ਇਹਦੇ ਤੇ ਸਾਨੂੰ ਮਾਣ ਹੈ। ਇਹ ਤੇ ਮੈਂ ਇਕੱਠੇ ਸਕੂਲੇ ਪੜ੍ਹਦੇ ਰਹੇ ਹਾਂ, ਇੱਕੋ ਸਕੂਲੇ, ਦੋਨਾਂ ਨੇ ਸਾਇੰਸ ਕਰੀ ਹੈ ਜੀ। ਆਪਾਂ ਜਮਾ ਫੇਲੀਅਰ ਹੀ ਰਹੇ ਸਾਰੀ ਉਮਰ, ਕੁਛ ਨਹੀਂ ਕਰ ਪਾਏ ਹਨਾ।
ਜਸਵਿੰਦਰ ਭਾਈ, ਤੁਹਾਡੀ ਚੱਕਰੀਆਂ ਗਾਹ ਪਾਈ ਜਾਂਦੀ ਹੈ ਜੀ ਸੜਕ ਤੇ, ਸਾਡੇ ਰਾਮਨਗਰ ਮੁਹੱਲੇ ਦੇ ਵਿੱਚ ਸਾਰੀਆਂ ਬਲ ਗਈਆਂ ਇਕੱਠੀਆਂ ਜੀ। ਬਹੁਤ ਤੇਜ਼ ਚੱਲਦੀ ਹੈ ਜੀ, ਦੋ ਸੌ ਦੀ ਸਪੀਡ ਤੇ। ਇਕੱਠੀਆਂ ਨਹੀਂ ਬਲ ਗਈਆਂ ਸੀ। ਉਹ ਅੰਨਾ ਹੋ ਗਿਆ ਮੈਂ ਯਾਰ, ਅੰਨਾ ਹੋ ਗਿਆ, ਅੰਨਾ ਹੋ ਗਿਆ ਭਾਈ ਇੰਨੇ।
ਮੈਂ ਵੀ ਹੋਇਆ ਸੀ।
ਇਹ ਹੁੰਦਾ ਅਸਲ ਦੇ ਵਿੱਚ ਜੀ ਮੈਗਨੀਸ਼ੀਅਮ ਜੀ, ਤੇ ਮੈਗਨੀਸ਼ੀਅਮ ਜਿਹੜੀ ਕੋਡ ਹੁੰਦੀ ਇੱਕ ਵਾਰੀ ਚੱਲਦੀ ਉਹ ਬਹੁਤ ਤੇਜ਼ ਰੋਸ਼ਨੀ ਕਰਦੀ ਹੈ, ਤੇ ਇਹਨੇ ਅੰਨਾ ਕਰਤਾ ਹੀ ਜਮਾਂ ਸਾਨੂੰ ਇੱਕ। ਮੈਗਨੀਸ਼ੀਅਮ ਕੋਡ ਬਹੁਤ ਜ਼ਿਆਦਾ ਰੋਸ਼ਨੀ ਛੱਡਦੀ ਹੈ। ਦੇਖੋ ਜੀ, ਹੁਣ ਸਾਨੂੰ ਕੁਝ ਨਜ਼ਰ ਨਹੀਂ ਸਾਨੂੰ, ਪਰ ਤੁਸੀਂ ਜ਼ਰੂਰ ਨਜ਼ਰ ਆ ਰਹੇ ਹੋ। ਤੁਸੀਂ ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ। ਧੰਨਵਾਦ। ਅੱਜ ਦਾ ਵਲੋਗ ਅਸੀਂ ਇੱਥੇ ਮਿਲਦੇ ਆ ਜੀ ਬਿਲਕੁਲ ਫਰੈਸ਼ ਤਾਜ਼ੇ ਐਪੀਸੋਡ ਦੇ ਨਾਲ ਕੱਲ ਨੂੰ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਬੰਬ ਤਾਂ ਦੇਖੋ ਜੀ ਸਾਰੇ ਖਤਮ ਕਰਤੇ ਅਸੀਂ, ਤੇ ਜਾਣ ਦੀ ਵਾਰੀ ਵੀ ਆ ਗਈ ਹੈ, ਬਾਏ ਵੀ ਕਹਿਤਾ ਵਾ। ਤੇ ਆ ਅਖੀਰ ਦੇ ਵਿੱਚ ਇੱਕ ਲੈਟਰ ਪਿਆ ਰਹਿ ਗਿਆ ਸੀਗਾ ਜੀ। ਬੰਬ ਤਾਂ ਇਹ ਵੀ ਹੁੰਦਾ ਕਿਉਂਕਿ ਇਹਦੇ ਵਿੱਚ ਹੁੰਦੀ ਹੈ ਜੀ ਆਪਣੀ ਹੁੰਦੀ ਹੈ ਜੀ ਆਪਣੀ ਬਿਊਟੇਨ ਗੈਸ, ਤੇ ਇਹਦਾ ਵੀ ਲੋੜ ਸਾਨੂੰ ਕੋਈ ਹੈ ਨਹੀਂ ਕਿਉਂਕਿ ਇਹ ਸਿਗਰਟ ਵਾਲਿਆਂ ਦੇ ਵਾਹਵਾ ਲੋੜ ਆਉਂਦੀ ਹੈ। ਇਹਨੂੰ ਆਪਾਂ ਇੱਥੇ ਖਤਮ ਕਰ ਦਿੰਦੇ ਹਾਂ। ਆਹ ਵੀ ਕਹਾਣੀ ਇਹਦੀ ਖਤਮ ਹੋ ਗਈ। ਤੇ ਇੱਕ ਜਾਂਦੇ ਜਾਂਦੇ ਮੈਂ ਤੁਹਾਨੂੰ ਗੱਲ ਜ਼ਰੂਰ ਦੱਸ ਦੇਵਾਂ, ਕੱਲ ਤੋਂ ਜਿਹੜੇ ਹੈਗੇ ਆਪਣੇ ਕਸ਼ਮੀਰ ਦੇ ਵਲੋਗ ਸ਼ੁਰੂ ਹੋ ਜਾਣਗੇ ਜੀ, ਤੇ ਆਪਾਂ ਕਸ਼ਮੀਰ ਜਾ ਰਹੇ ਹਾਂ, ਸਾਰਾ ਦਾ ਸਾਰਾ ਪਾਕਿਸਤਾਨ ਵਾਲਾ ਏਰੀਆ ਕਵਰ ਅਪ ਕਰਾਂਗੇ ਤੇ ਸਾਰੀ ਦੀ ਸਾਰੀ ਤੁਹਾਨੂੰ ਏਰੀਆਜ਼ ਦਿਖਾਵਾਂਗੇ ਪਾਕਿਸਤਾਨ ਦੇ ਲਾਗੇ ਛਾਗੇ ਜਿਹੜੇ ਇੰਡੀਆ ਦੇ ਬਾਰਡਰਸ ਪੈਂਦੇ ਨੇ, ਜਿਵੇਂ ਕੇਰਨ ਸੈਕਟਰ ਹੋ ਗਿਆ ਬੀ, ਜਿਵੇਂ ਜਿਵੇਂ ਕੇਰਨ ਸੈਕਟਰ ਹੋ ਗਿਆ ਆਪਣਾ, ਟੀਟਵਾਲ ਏਰੀਆ ਹੋ ਗਿਆ, ਇਦਾਂ ਹੀ ਹੋਰ ਥਾਵਾਂ ਨੇ ਉੱਥੇ ਜਿਹੜੀਆਂ ਸਾਰੀਆਂ ਜਿਹੜੀਆਂ ਢੱਕੀਆਂ ਹੋਈਆਂ ਨੇ, ਅਨਐਕਸਪਲੋਰਡ ਹਿਡਨ ਜੈਮਸ। ਇੱਕ ਬਹੁਤ ਹੀ ਵਧੀਆ ਉੱਥੇ ਵੈਲੀ ਹੈ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਜੀ ਬੰਗਸ ਵੈਲੀ, ਉਹ ਵੀ ਜ਼ਰੂਰ ਦੇਖਾਂਗੇ ਕਿਉਂਕਿ Bangus Valley, I really love that part of northern part of Kashmir, so that we have to go over there. Please follow us on Instagram, YouTube and everywhere on our social media platforms. Thank you. Have a good day, have a safe journey. Hare Krishna, Hari Hari ਬੋਲ। ਮੈਂ ਤੀਸਰੀ ਵਾਰ ਫਿਰ ਇਸ ਲਈ ਆਇਆ ਵਾਂ, ਉਹ ਮੈਂ ਇਸ ਲਈ ਆਇਆ ਵਾਂ ਕਿਉਂਕਿ ਮੈਂ ਫਿਰ ਦੁਬਾਰਾ ਕਹਿ ਕੇ ਜਾ ਰਿਹਾ ਜੀ, ਕਸ਼ਮੀਰ ਦੀ ਸੀਰੀਜ਼ ਬਹੁਤ ਵਧੀਆ ਹੋਣ ਵਾਲੀ ਹੈ। ਉਸ ਤੋਂ ਬਾਅਦ ਬਹੁਤ ਹੀ ਤਗੜਾ ਸਰਪ੍ਰਾਈਜ਼ ਹੈ, ਬਾਹਰ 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 ਕਹਿ ਰਿਹਾ ਵਾਂ, ਬਣੇ ਰਹਿਣਾ ਜੀ, ਹੈਨਾ ਸਰਪ੍ਰਾਈਜ਼ ਹਾਂ, ਤੇ ਜ਼ਰੂਰ ਬਣੇ ਰਹੋ ਜੀ, ਧੰਨਵਾਦ।
ਵਧੀਆ ਹੋਊਗਾ ਐਨ ਐਂਡ ਮਿਲਾਂਗੇ ਤੁਹਾਨੂੰ ਜ਼ਰੂਰ।